ਕਿ ਹਰੇਕ ਪੰਜਾਬੀ ਪਾਠਕ ਨੂੰ ਇਹ ਕਿਤਾਬ ਤੇ ਅਜਿਹੀਆਂ ਹੋਰ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਕੀ Sukhbir ਪਹਿਲਾਂ ਚਿੱਤਰਕਾਰ ਸੀ? ਇਸ ਸਵਾਲ ਦਾ ਜਵਾਬ ਇਸ ਲੇਖ ਦੇ ਵਿੱਚੋਂ, ਇਸ ਖਤਨੁਮਾ ਲੇਖ ਵਿੱਚੋਂ ਮਿਲ ਜਾਵੇਗਾ। Sukhbir ਲੰਮੇ ਖੱਤ ਲਿਖਦਾ ਸੀ ਦੋਸਤਾਂ ਨੂੰ, ਮਿੱਤਰਾਂ ਨੂੰ, ਅਦੀਬਾਂ ਨੂੰ, ਪਾਠਕਾਂ ਨੂੰ, ਆਪਦਿਆਂ ਨੂੰ। ਇੱਕ ਰਚਨਾ ਬਣ ਗਈ ਖਤਨੁਮਾ ਲੇਖ। ਸਾਹਿਤ ਦੇ ਵਿੱਚ ਸਕੈਂਡਲ ਵੀ ਹੁੰਦੇ ਨੇ, ਚੁਗਲੀਆਂ ਵੀ ਹੁੰਦੀਆਂ ਨੇ। ਤਾਂ ਉਹ ਜੋ ਚੁਗਲੀ ਸੱਭਿਆਚਾਰ ਹੈ, ਕੁਝ ਲੋਕਾਂ ਨੂੰ ਉਹ ਬਹੁਤ ਹੀ ਵਧੀਆ ਲੱਗਦਾ ਹੈ। ਹਿੰਦੀ ਦੇ ਵਿੱਚ ਰਪਟੀਲੇ ਰਾਜਪਥ ਜੇ ਤੁਸੀਂ ਇੰਦਰਾ ਦਾਂਗੀ ਦਾ ਪੜ੍ਹਿਆ ਹੋਵੇ ਤਾਂ ਪੰਜਾਬੀ ਆਲੋਚਨਾ ਦੇ ਵਿੱਚ ਕਾਣ ਕਿੱਥੇ ਹੈ, ਟੀਰ ਕਿੱਥੇ ਹੈ, ਉਹਨੂੰ ਪਛਾਣਿਆ ਇਸ ਨੇ। ਤੇ ਜਿਹੜਾ ਲਿਖਣ ਦਾ ਅੰਦਾਜ਼ ਹੈ ਨਾ Sukhbir ਦਾ, ਉਹ ਬੜਾ ਸਿਰਜਣਾਤਮਕ ਹੈ, ਬੜਾ ਰੌਚਿਕ ਹੈ। ਇੰਜ ਨਹੀਂ ਲੱਗਦਾ ਕਿ ਉਹ ਆਲੋਚਨਾ ਵਾਲੀ ਅਕਾਦਮਿਕ ਭਾਸ਼ਾ ਨਹੀਂ ਵਰਤਦੇ। ਭਾਸ਼ਾ ਉਹਨਾਂ ਦੀ ਰੌਚਿਕ ਹੈ, ਸਿਰਜਣਾਤਮਕ ਹੈ, ਬੜੀ ਹਲਕੀ ਫੁਲਕੀ ਹੈ। ਹਲਕੀ ਨਾਲ ਜਦੋਂ ਅਸੀਂ ਫੁਲਕੀ ਸ਼ਬਦ ਲਗਾ ਦਿੰਦੇ ਹਾਂ ਤਾਂ ਉਸਦੇ ਅਰਥ ਜਿਹੜੇ ਹਨ ਉਹ ਬੜੇ ਗੰਭੀਰ ਬਣ ਜਾਂਦੇ ਨੇ। ਮਾਇਆ ਜਾਲ ਬੜਾ ਰੌਚਕ ਜਿਹੜਾ ਇਹ ਮੁੱਖ ਬੰਦਾਂ ਦਾ ਹੈ ਨਾ, ਸੁਰਜੀਤ ਪਾਤਰ ਜਾਂ ਇੱਕ ਵੱਡਾ ਲੇਖਕ ਜਿਹੜਾ ਸਤਿੰਦਰ ਸਿੰਘ ਨੂਰ ਹੈ, ਹੈਂ ਨੂਰ ਭੂਮਿਕਾਵਾਂ ਲਿਖਣ ਦੇ ਵਿੱਚ ਤੇ ਜਿਹੜੇ ਲਿਖਣ ਦੇ ਵਿੱਚ ਮਸ਼ਹੂਰ ਰਿਹਾ ਹੈ, ਤੇ ਇਸ ਤੋਂ ਇਲਾਵਾ ਉਹਨਾਂ ਨੇ ਭੂਮਿਕਾਵਾਂ ਲਿਖ ਕੇ ਆਪਣੀ ਕਿਤਾਬ ਜਿਹੜੀ ਹੈ ਉਹ ਸੰਪਾਦਿਤ ਕੀਤੀ ਸੀ ਅਤੇ ਇੱਥੋਂ ਤੱਕ ਉਹਨਾਂ ਨੂੰ ਸਾਹਿਤ ਅਕਾਦਮੀ ਇਨਾਮ ਕਿਹੜੀ ਕਿਤਾਬ ਲਈ ਮਿਲਿਆ ਸੀ? ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ। ਦੋਸਤੋ, ਅੱਜ ਜਿਸ ਕਿਤਾਬ ਬਾਰੇ ਗੱਲ ਕਰਦੇ ਹਾਂ ਉਸ ਕਿਤਾਬ ਦਾ ਸਿਰਲੇਖ ਹੈ Likhtum Sukhbir. ਆਹ ਦੇਖੋ ਕਿਤਾਬ ਹੈ, ਜੇ ਆਪਾਂ ਸਿੱਧੀ ਕਰਕੇ ਇਹ ਕਿਤਾਬ ਦਿਖਾਈਏ ਤਾਂ ਇੰਜ ਹੈ, ਇੱਥੇ Sukhbir ਲਿਖਿਆ ਹੋਇਆ ਹੈ ਤੇ ਇੱਥੇ ਜਦੋਂ ਆਪਾਂ ਆਏ Likhtum Sukhbir ਲਿਖਿਆ ਹੋਇਆ ਹੈ। ਅਸਲ ਦੇ ਵਿੱਚ Sukhbir ਜਿਹੜਾ ਆ ਉਹ ਪੰਜਾਬੀ ਦਾ ਇੱਕ ਬਹੁਤ ਵਿਧਾਈ ਤੇ ਕੁੱਲ ਵਕਤੀ ਲੇਖਕ ਰਿਹਾ ਹੈ, ਜਿਹੜਾ ਕਿ ਬੰਬੇ ਦੀ ਸਰਜ਼ਮੀਨ ਦੇ ਉੱਤੇ ਬੈਠ ਕੇ ਪੰਜਾਬ ਦੀ ਗੱਲ ਕਰਦਾ ਰਿਹਾ ਤੇ ਉਸ ਦੀਆਂ ਜਿਹੜੀਆਂ ਕਹਾਣੀਆਂ ਨੇ, ਉਸ ਦਾ ਜਿਹੜਾ ਗਲਪ ਹੈ, ਉਸ ਦਾ ਜਿਹੜਾ ਅਨੁਵਾਦ ਹੈ, ਉਸ ਦੀਆਂ ਜਿਹੜੀਆਂ ਸੰਪਾਦਕੀਆਂ ਨੇ, ਉਸ ਦੀ ਜਿਹੜੀ ਵਾਰਤਕ ਹੈ, ਉਸ ਦੇ ਵਿੱਚ ਪੰਜਾਬੀ ਦਾ ਜਿਹੜਾ ਰੰਗ ਹੈ, ਜੋ ਪੰਜਾਬੀ ਮਿੱਟੀ ਹੈ, ਪੰਜਾਬੀ ਸੱਭਿਆਚਾਰ ਹੈ, ਪੰਜਾਬੀ ਰਹਿਤਲ ਹੈ, ਉਹ ਵੀ ਝਲਕਦੀ ਹੈ। ਨਾਲ ਦੀ ਨਾਲ ਉਸਦੇ ਜਿਹੜੇ ਨਾਵਲ ਨੇ ਜਾਂ ਉਸਦੀਆਂ ਕਹਾਣੀਆਂ ਨੇ, ਉਸਦੇ ਵਿੱਚ ਮਹਾਨਗਰੀ ਚੇਤਨਾ ਵੀ ਸਾਨੂੰ ਦਿਖਾਈ ਦਿੰਦੀ ਹੈ। Sukhbir ਦੇ ਮੌਤ ਤੋਂ ਬਾਅਦ ਆਰਸੀ ਵਿੱਚ ਛਪੀਆਂ ਉਸਦੀਆਂ ਰਚਨਾਵਾਂ ਜਿਹੜੀਆਂ ਨੇ ਉਹ ਡਾਕਟਰ ਚੰਦਰ ਮੋਹਨ ਜਿਹੜੇ ਨੇ ਉਹਨਾਂ ਨੇ ਆਰਸੀ ਤੇ Sukhbir ਨਾਂ ਦੀ ਕਿਤਾਬ ਦੇ ਵਿੱਚ ਦਰਜ ਕੀਤੀਆਂ ਸਨ। ਹੁਣ ਡਾਕਟਰ ਚੰਦਰ ਮੋਹਨ ਦੇ ਦੁਆਰਾ ਫੇਰ ਇੱਕ ਦੂਸਰੀ ਕਿਤਾਬ ਲਿਆਂਦੀ ਗਈ ਹੈ ਤੇ ਇਹ ਕਿਤਾਬ Likhtum Sukhbir ਹੈ ਤੇ ਇਸ ਕਿਤਾਬ ਨੂੰ ਨਵਯੁਗ ਪ੍ਰਕਾਸ਼ਨ ਜਿਹੜਾ ਹੈ, ਨਵਯੁਗ ਪਬਲਿਸ਼ਰਜ਼ ਜਿਹੜੇ ਨੇ ਨਵੀਂ ਦਿੱਲੀ ਵਾਲੇ, ਭਾਪਾ ਪ੍ਰੀਤਮ ਸਿੰਘ ਹੋਰਾਂ ਦਾ ਇਹ ਨਵ ਪ੍ਰਕਾਸ਼ਨ ਹੈ। ਬਹੁਤ ਹੀ ਇਹਨਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਸੁੰਦਰ ਦਿੱਖ ਵਾਲੀਆਂ ਕਿਤਾਬਾਂ ਹੁੰਦੀਆਂ ਨੇ, ਗੁਣਵੱਤਾ ਵਾਲੀ ਕਿਤਾਬ ਹੁੰਦੀ ਹੈ। ਤੇ ਪੰਜਾਬੀ ਦੇ ਵਿੱਚ ਜਿਹੜੇ ਪ੍ਰਕਾਸ਼ਕ ਨੇ ਜਿਹੜੇ ਬਹੁਤ ਵਧੀਆ ਕਿਤਾਬ ਦੀ ਦਿੱਖ ਬਹੁਤ ਵਧੀਆ ਦਿੰਦੇ ਆ, ਉਹਨਾਂ ਦੇ ਵਿੱਚ ਜਿਹੜਾ ਹੈ ਇਹ ਪਹਿਲੇ ਦੂਜੇ ਨੰਬਰ ਦੇ ਉੱਤੇ ਨਵਯੁਗ ਪ੍ਰਕਾਸ਼ਨ ਦਾ, ਨਵਯੁਗ ਪਬਲਿਸ਼ਰ ਦਾ ਨਾਮ ਆਉਂਦਾ ਏ।
Sukhbir ਨੇ ਕਵਿਤਾ ਵੀ ਲਿਖੀ ਹੈ, ਉਸਨੇ ਕਹਾਣੀ ਵੀ ਲਿਖੀ ਹੈ, ਉਸਨੇ ਬਾਲ ਕਹਾਣੀ ਵੀ ਲਿਖੀ ਹੈ, ਉਸਨੇ ਨਸਰ ਵੀ ਲਿਖੀ ਹੈ, ਉਸਨੇ ਨਾਵਲ ਵੀ ਲਿਖਿਆ ਹੈ। ਨਾਵਲ ਪੰਜਾਬੀ ਦੇ ਵਿੱਚ ਲਿਖਿਆ ਹੈ, ਹਿੰਦੀ ਤੇ ਉਰਦੂ ਵਿੱਚ ਵੀ ਤਰਜਮਾ ਕੀਤਾ ਉਸਨੇ। ਅਨੁਵਾਦ ਦੇ ਉੱਤੇ ਵੀ ਕਾਫੀ ਕੰਮ ਕੀਤਾ। ਜੇ ਆਪਾਂ ਉਸਦੀਆਂ ਕਵਿਤਾਵਾਂ ਦੀ ਗੱਲ ਕਰਦੇ ਹਾਂ ਤਾਂ ਉਸਦੀਆਂ ਕਵਿਤਾਵਾਂ ਦੀਆਂ ਜਿਹੜੀਆਂ ਨੇ ਛੇ ਸੱਤ ਕਿਤਾਬਾਂ ਨੇ, ਕਹਾਣੀਆਂ ਦੀਆਂ ਵੀ ਉਹਨਾਂ ਦੀਆਂ ਨੌ ਦਸ ਕਿਤਾਬਾਂ ਨੇ, ਬਾਲ ਕਹਾਣੀ ਦੀਆਂ ਵੀ ਉਸਦੀਆਂ ਪੰਜ ਛੇ ਕਿਤਾਬਾਂ ਨੇ। ਹਿੰਦੀ ਵਿੱਚ ਉਹਨਾਂ ਦੀ ਇੱਕ ਕਹਾਣੀ ਸੰਗ੍ਰਹਿ ਜਿਹੜਾ ਹੈ ਉਹ ਅਨੁਵਾਦ ਹੋਇਆ ਹੈ। ਨਾਵਲ ਜਿਹੜੇ ਉਹਨਾਂ ਦੇ ਸੁਪ੍ਰਸਿੱਧ ਨਾਵਲ ਨੇ ਕੱਚ ਦਾ ਸ਼ਹਿਰ, ਰਾਤ ਦਾ ਚਿਹਰਾ, ਸੜਕਾਂ ਤੇ ਕਮਰੇ, ਪਾਣੀ ਤੇ ਪੁਲ, ਗਰਦਿਸ਼, ਟੁੱਟੀ ਹੋਈ ਕੜੀ ਤੇ ਅੱਧੇ ਪੌਣੇ, ਇਹ ਉਹਨਾਂ ਦੇ ਪ੍ਰਸਿੱਧ ਨਾਵਲ ਨੇ ਜਿਨ੍ਹਾਂ ਵਿੱਚ ਮਹਾਨਗਰੀ ਚੇਤਨਾ ਦਿਖਾਈ ਦਿੰਦੀ ਹੈ। ਅਨੁਵਾਦ ਦਾ ਕੰਮ ਕੀਤਾ ਉਹਨਾਂ ਨੇ। ਸ਼ੋਲੋਖੇਵ ਦਾ ਜਿਹੜਾ ਡੌਨ ਵਹਿੰਦਾ ਰਿਹਾ ਹੈ, ਉਸਦੇ ਚਾਰੇ ਭਾਗ ਜਿਹੜੇ ਨੇ ਉਹਨਾਂ ਦਾ ਅਨੁਵਾਦ ਕੀਤਾ ਹੈ। ਗੋਰਕੀ ਦੀਆਂ ਕਹਾਣੀਆਂ, ਉਸਦੇ ਨਾਟਕ, ਉਸਦੀਆਂ ਉਸਦੇ ਜਿਹੜੇ ਖੱਤ ਨੇ, ਉਸਦੀਆਂ ਚਿੱਠੀਆਂ ਜਿਹੜੀਆਂ ਨੇ ਉਹਨਾਂ ਦਾ ਅਨੁਵਾਦ ਕੀਤਾ। ਪਾਸਤਰੋਵਸਕੀ ਦਾ ਜਿਹੜਾ ਨਾਵਲ ਹੈ, ਜਿਹੜੀ ਉਸਦੀ ਵਾਰਤਕ ਦੀ ਕਿਤਾਬ ਹੈ ਸੁਨਹਿਰਾ ਗੁਲਾਬ ਤੇ ਸਮੇਂ ਦੇ ਖੰਭ, ਇਹ ਵੀ ਉਹਨਾਂ ਨੇ ਅਨੁਵਾਦ ਕੀਤੇ ਆ। ਅਕਸਦ ਮੁਖਤਾਰ ਦੀ ਕਿਤਾਬ ਭੈਣਾਂ, ਇਹ ਵੀ Sukhbir ਨੇ ਅਨੁਵਾਦ ਕੀਤੀਆਂ। ਇਸ ਤੋਂ ਇਲਾਵਾ ਹੋਰ ਢੇਰ ਸਾਰਾ ਕੰਮ ਹੈ। ਖੈਰ, ਜਦੋਂ ਅਸੀਂ Likhtum Sukhbir ਕਿਤਾਬ ਦਾ ਜ਼ਿਕਰ ਕਰਦੇ ਹਾਂ ਤਾਂ ਇਸ ਕਿਤਾਬ ਦੇ ਵਿੱਚ ਜਿਹੜਾ ਹੈ Sukhbir ਨੇ ਜਿੱਥੇ ਜਿੱਥੇ ਵੀ ਆਪਦੇ ਜਿਹੜੇ ਵਿਚਾਰ ਨੇ, ਕਾਫੀ ਲੰਮੇ ਲੰਮੇ ਵਿਚਾਰ ਜਿਹੜੇ ਨੇ ਵਾਰਤਕ ਦੇ ਰੂਪ ਦੇ ਵਿੱਚ ਸਾਹਿਤ ਦੇ ਬਾਰੇ, ਆਧੁਨਿਕ ਸਾਹਿਤ ਦੇ ਬਾਰੇ, ਪੁਰਾਤਨ ਸਾਹਿਤ ਦੇ ਬਾਰੇ, ਲੋਕਾਂ ਦੇ ਬਾਰੇ, ਵਿਚਾਰਧਾਰਾਵਾਂ ਦੇ ਬਾਰੇ ਜਿਹੜੇ ਪੇਸ਼ ਕੀਤੇ ਨੇ, ਉਹਨਾਂ ਨੂੰ ਇਕੱਠਾ ਕਰਕੇ ਇਸ ਦੇ ਵਿੱਚ ਛਾਪਿਆ ਗਿਆ ਹੈ। ਇਸ ਦੇ ਦੋ ਭਾਗ ਨੇ। ਪਹਿਲਾ ਭਾਗ ਦਾ ਨਾਮ ਹੈ ਖੁਦੀ ਖੁਦਾ ਤੇ ਤਕਦੀਰ ਤੇ ਦੂਸਰਾ ਭਾਗ ਜਿਹੜਾ ਹੈ ਸੁਹਜ ਸਿਰਜਣਾ ਦੀ ਤਸਵੀਰ। ਪਹਿਲਾ ਭਾਗ ਜਿਹੜਾ ਹੈ ਉਸਦੇ ਅਗਾਂਹ ਚਾਰ ਹਿੱਸੇ ਨੇ। ਭਾਗ ਪਹਿਲਾ ਜਿਹੜਾ ਹੈ ਜਾਂ ਪਹਿਲਾ ਹਿੱਸਾ ਜਿਹੜਾ ਉਹ ਹੈ ਖੁਦੀ ਕੋ ਕਰ ਬੁਲੰਦ ਇਤਨਾ। ਦੂਸਰਾ ਜਿਹੜਾ ਭਾਗ ਹੈ ਉਹ ਹੈ ਕਿ ਕਿ ਹਰ ਤਕਦੀਰ ਸੇ ਪਹਿਲੇ। ਤੀਸਰਾ ਭਾਗ ਹੈ ਖੁਦਾ ਬੰਦੇ ਸੇ ਪੂਛੇ, ਖੁਦਾ ਬੰਦੇ ਸੇ ਖੁਦ ਪੂਛੇ। ਤੇ ਜਿਹੜਾ ਚੌਥਾ ਹਿੱਸਾ ਹੈ ਉਹ ਹੈ ਬਤਾ ਤੇਰੀ ਰਜ਼ਾ ਕਿਆ ਹੈ। ਹੁਣ ਜਿਹੜਾ ਭਾਗ ਪਹਿਲਾ ਹੈ ਖੁਦੀ ਕੋ ਕਰ ਬੁਲੰਦ ਇਤਨਾ, ਇਸ ਦੇ ਵਿੱਚ ਜਿਹੜੇ ਹਲਕੇ ਹਲਕੇ ਜਿਹੜੇ ਹਲਕੇ ਫੁਲਕੇ ਜਿਹੜੇ ਵਿਸ਼ੇ ਹੈ, ਜਿਵੇਂ ਨਾਂ ਵਿੱਚ ਕੀ ਪਿਆ ਏ। ਸ਼ੇਕਸਪੀਅਰ ਨੇ ਆਪਣੇ ਇੱਕ ਨਾਟਕ ਦੇ ਵਿੱਚ ਲਿਖਿਆ ਹੈ ਵਾਟਸ ਇਨ ਅ ਨੇਮ, ਨਾਂ ਵਿੱਚ ਕੀ ਪਿਆ ਏ। ਗੁਲਾਬ ਨੂੰ ਜੇ ਕੋਈ ਹੋਰ ਨਾਮ ਨਾਲ ਵੀ ਬੁਲਾਇਆ ਜਾਵੇ ਤਾਂ ਉਸਦੀ ਖੁਸ਼ਬੂ ਤਾਂ ਨਹੀਂ ਘਟ ਜਾਵੇਗੀ, ਪਰ ਨਾਮ ਦਾ ਬੰਦੇ ਦੀ ਸ਼ਖਸੀਅਤ ਦੇ ਉੱਤੇ ਕੀ ਅਸਰ ਪੈਂਦਾ ਏ, ਮਨੋਵਿਗਿਆਨਕ ਪ੍ਰਭਾਵ ਕੀ ਪੈਂਦੇ ਆ, ਸਮਾਜ ਸ਼ਾਸਤਰੀ ਅਸਰ ਕੀ ਆ ਉਸਦਾ, ਤਾਂ ਉਹਨਾਂ ਚੀਜ਼ਾਂ ਨੂੰ ਸਾਹਿਤ ਦੇ ਨਾਲ ਜੋੜ ਕੇ ਬੜੇ ਹੀ ਰੌਚਿਕ ਲੇਖ ਲਿਖਿਆ ਏ।
ਕਮਿਊਨਿਸਟ ਪਾਰਟੀ ਨਾਲ ਸੱਜੇ ਖੱਬੇ ਤੁਰਦੇ ਆ। ਹੁਣ ਸੱਜੇ ਕਮਿਊਨਿਸਟ ਪਾਰਟੀ, ਕਾਮਰੇਡ ਜਿਹੜੇ ਲੈਫਟਿਸਟ ਹੁੰਦੇ ਨੇ, ਖੱਬੇ ਪੱਖੀ ਆ, ਉਹਨਾਂ ਦੇ ਨਾਲ ਸੱਜੇ ਤੁਰਦੇ ਆ ਤੇ ਖੱਬੇ ਤੁਰਦੇ ਆ। ਬੜਾ ਇੰਟਰਸਟਿੰਗ ਹੈ, ਬੜਾ ਰੌਚਕ ਲੇਖ ਹੈ। ਖੁੱਲੀ ਕਵਿਤਾ ਤੱਕ ਆਉਣ ਤੋਂ ਪਹਿਲਾਂ, ਤਾਂ ਜਦੋਂ ਉਹ ਖੁੱਲੀ ਕਵਿਤਾ ਜਿਹੜੀ ਆ ਬਲੈਂਕ ਵਰਸ ਹੈ, ਜਦੋਂ ਫ੍ਰੀ ਵਰਸ ਹੈ, ਜਦੋਂ ਉਹ ਲਿਖਣ ਲੱਗਦੇ ਆ ਤੇ ਉਦੋਂ ਤੱਕ ਉਹ ਕੀ ਲਿਖਦੇ ਰਹੇ ਤੇ ਉਦੋਂ ਬਾਅਦ ਉਹਨਾਂ ਦਾ ਨਜ਼ਰੀਆ ਕੀ ਹੋਇਆ। ਮਹਾਨਗਰ ਤੇ ਲੇਖਕ, ਇਸ ਦੇ ਵਿੱਚ ਮਹਾਨਗਰ ਤੇ ਲੇਖਕ ਦਾ ਆਪਸ ਵਿੱਚ ਸੰਬੰਧ, ਮਹਾਨਗਰ ਬਾਰੇ ਹੁਣ ਤੱਕ ਦੁਨੀਆ ਦੇ ਵਿਸ਼ਵ ਸਾਹਿਤ ਵਿੱਚ ਜਾਂ ਭਾਰਤ ਦੇ ਸਾਹਿਤ ਵਿੱਚ ਕੀ ਕੀ ਲਿਖਿਆ ਗਿਆ ਹੈ ਤੇ ਉਹਨਾਂ ਨੇ ਆਪਣੀ ਜਿਹੜੀ ਮਹਾਨਗਰੀ ਚੇਤਨਾ ਦੀ ਨਾਵਲਕਾਰੀ ਕਿਵੇਂ ਕੀਤੀ। ਬੰਬਈ ਮਹਾਨਗਰ ਸੁਰਗ ਤੇ ਨਰਕ, ਉਸ ਦੇ ਵਿੱਚ ਕਿੱਥੇ ਸੁਰਗ ਹੈ, ਕਿੱਥੇ ਨਰਕ ਹੈ, ਫਿਲਮ ਨਗਰੀ ਹੈ ਤੇ ਦੂਜੇ ਪਾਸੇ ਉੱਥੇ ਜਿਹੜੀ ਅੰਧੇਰੀ ਵਰਗੀ ਜਿਹੜੀ ਜਗ੍ਹਾ ਵੀ ਹੈ ਜਿੱਥੇ ਕਿ ਜਿਹੜਾ ਜਿੱਥੇ ਸਲਮ ਏਰੀਆਜ਼ ਹਨ। ਸੱਚ ਬੋਲਣਾ ਬਹੁਤ ਔਖਾ ਹੈ, ਇਸ ਦੇ ਵਿੱਚ ਸੱਚ ਦੀ ਜਿਹੜੀ ਦਲੇਰੀ ਹੈ ਉਸ ਨੂੰ ਪ੍ਰਗਟ ਕੀਤਾ ਹੈ। ਦਿਆਨਤਦਾਰੀ ਦਾ ਸਵਾਲ, ਇਸ ਦੇ ਵਿੱਚ ਉਸਨੇ ਆਪਣੇ ਨਿੱਜੀ ਅਨੁਭਵ ਜਿਹੜੇ ਨੇ ਇਮਾਨਦਾਰੀ ਦੇ ਬਾਰੇ, ਜੋ ਪਾਰਦਰਸ਼ੀ ਜ਼ਿੰਦਗੀ ਜਿਉਣ ਦੇ ਜਿਹੜੇ ਫਾਇਦੇ ਨੁਕਸਾਨ ਹਨ ਉਸ ਨੂੰ ਦੱਸਿਆ ਹੈ। ਲੇਖਕ ਤੇ ਸਰਕਾਰੀ ਪੁੰਨਦਾਨ, ਇਹ ਬੜਾ ਰੌਚਕ ਲੇਖ ਹੈ, ਕੁਝ ਸਵਾਲ ਖੜੇ ਕੀਤੇ ਨੇ। ਸਪਸ਼ਟੀਕਰਨ ਇਨਾਮ ਨਾ ਲੈਣ ਵੱਲੋਂ, ਇਹ ਲੇਖ ਵੀ ਜਿਹੜਾ ਇਹ ਢੁੱਡੀਕੇ ਦੇ ਨਾਲ ਸੰਬੰਧਿਤ ਹੈ। ਜਸਵੰਤ ਸਿੰਘ ਕੰਵਲ ਜਿਹੜੇ ਸੁਪ੍ਰਸਿੱਧ ਨਾਵਲਕਾਰ ਹੈ, ਤਾਂ ਉਹਨਾਂ ਦੀ ਇੱਕ ਸੰਸਥਾ ਹੈ, ਉਹਨਾਂ ਦੇ ਵੱਲੋਂ ਜਿਹੜੇ ਇਨਾਮ ਦਿੱਤੇ ਜਾਂਦੇ ਨੇ ਜਾਂ ਹੋਰ ਇਨਾਮ ਜਿਹੜੇ ਦਿੱਤੇ ਜਾਂਦੇ ਆ, ਤਾਂ ਉਹਨਾਂ ਦੇ ਬਾਰੇ ਜਿਹੜਾ ਹੈ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ। ਕੋਈ ਖਬਰ ਲੱਗਦੀ ਹੈ ਅਖਬਾਰ ਦੇ ਵਿੱਚ। ਰੌਚਕ ਲੇਖ ਹੈ ਤੇ ਦਸਤਾਵੇਜ਼ੀ ਲੇਖ ਹੈ। ਲੇਖਕ ਦੀ ਹੋਂਦ, ਤਾਂ ਲੇਖਕ ਦਾ ਵਜੂਦ ਕੀ ਹੈ, ਲੇਖਕ ਕੀ ਕੋਈ ਵਜੂਦ ਰੱਖਦਾ ਵੀ ਹੈ ਜਾਂ ਨਹੀਂ ਰੱਖਦਾ, ਇਸ ਵੱਡੇ ਸਵਾਲ ਨੂੰ ਮੁਖਾਤਿਬ ਹੋਏ ਨੇ Sukhbir. ਇਕੱਲ ਘਾਤਕ ਵੀ ਸਿਰਜਣਾਤਮਕ ਵੀ, ਫਿਰ ਉਹੀ ਜਿਸ ਨੂੰ ਇੱਕ ਪਾਸੇ ਅਸੀਂ ਲੋਨਲੀਨੈਸ ਕਹਿੰਦੇ ਹਾਂ, ਦੂਜੇ ਪਾਸੇ ਸੋਲੀਟਿਊਡ ਹੈ। ਕਿਸੇ ਲਈ ਸੋਲੀਟਿਊਡ ਜਿਹੜਾ ਹੈ, ਜਿਵੇਂ ਆਟੋ ਸੋਲੀਟਿਊਡ ਵਿਲੀਅਮ ਵਰਡਸਵਰਥ ਵੀ ਲਿਖਦੇ ਆ, ਕਿਸੇ ਦੇ ਲਈ ਇਹ ਬਲਿਸ ਵੀ ਬਣ ਜਾਂਦੀ ਹੈ, ਵਰਦਾਨ ਵੀ ਬਣ ਜਾਂਦਾ ਹੈ, ਤੇ ਜੇਕਰ ਉਹੀ ਲੋਨਲੀਨੈਸ ਹੈ, ਇਕਲਾਪਾ ਜਿਹੜਾ ਹੈ ਬੰਦੇ ਨੂੰ ਖਾਣ ਵੀ ਲੱਗ ਜਾਂਦਾ ਹੈ। ਗਾਬਰੀਅਲ ਗਾਰਸੀਆ ਮਾਰਕੇ ਨੇ ਨਾਵਲ ਵੀ ਲਿਖਿਆ ਸੀ ਸੌ ਵਰਿਆਂ ਦਾ ਇਕਲਾਪਾ। ਤਾਂ ਕਈ ਵਾਰੀ ਜਿਹੜਾ ਬੰਦਾ ਇਕਲਾਪੇ ਦਾ ਸ਼ਿਕਾਰ ਹੋ ਜਾਂਦਾ ਤੇ ਉਹੀ ਜੇ ਉਸ ਵੇਲੇ ਉਸਨੂੰ ਸਮੇਂ ਦਾ ਸਦਉਪਯੋਗ ਕਰਨਾ, ਜੇ ਤੁਸੀਂ ਪੜ੍ਹਨਾ ਹੈ, ਕੁਝ ਲਿਖਣਾ ਹੈ, ਤਾਂ ਉਹੀ ਵੇਲਾ ਤੁਹਾਡੇ ਲਈ ਕੀਮਤੀ ਵੀ ਹੋ ਸਕਦਾ ਹੈ। ਤੇ ਆਪਾਂ ਲੱਭ ਲੱਭ ਕੇ ਜਿਹੜੇ ਲੇਖਕ ਹਨ ਜਾਂ ਪਾਠਕ ਨੇ ਉਹ ਤਾਂ ਇਕੱਲਤਾ ਜਿਹੜੇ ਆ ਭਾਲਦੇ ਨੇ। ਤਾਂ ਉਹ ਇਹ ਬੜੇ ਅਲੱਗ-ਅਲੱਗ ਵਿਸ਼ੇ ਹਨ। ਇਨਕਲਾਬ ਜਿੰਦਾਬਾਦ ਮੁਰਦਾਬਾਦ, ਇਹ ਵੀ ਬੜਾ ਖੂਬਸੂਰਤ ਇੱਕ ਲੇਖ ਹੈ ਜਿਸ ਦੇ ਵਿੱਚ ਜਿਹੜਾ ਇਨਕਲਾਬ ਜਾਂ ਇਨਕਲਾਬੀ ਸਫਾ ਦੇ ਵਿੱਚ ਵਿਚਰਦੇ ਆ ਜਿਹੜੇ ਅਨੁਭਵ ਹੁੰਦੇ ਨੇ ਉਹਨਾਂ ਦੇ ਬਾਰੇ ਜਿਹੜਾ ਹੈ ਵਿਚਾਰ ਚਰਚਾ ਕੀਤੀ ਹੈ। Sukhbir ਦਾ ਜਿਹੜਾ ਇਹ ਕਿਤਾਬ ਦਾ ਜਿਹੜਾ ਇਹ ਹਿੱਸਾ ਹੈ ਉਸ ਨੂੰ ਪੜ੍ਹਦਿਆਂ ਹੋਇਆਂ ਮਹਿਸੂਸ ਹੁੰਦਾ ਹੈ ਕਿ Sukhbir ਕਿਸੇ ਧਿਰ ਨਾਲ ਨਹੀਂ ਖੜਦਾ, ਕਿਸੇ ਵਿਚਾਰਧਾਰਾ ਨਾਲ, ਕਿਸੇ ਆਈਡੀਓਲੋਜੀ ਨਾਲ ਨਹੀਂ ਖੜਦਾ, ਉਹ ਵਿਚਾਰ ਨੂੰ ਫੜਦਾ ਹੈ ਤੇ ਉਸ ਨੂੰ ਅਗਾਂਹ ਲੈ ਕੇ ਜਾਂਦਾ ਹੈ।
ਭਾਗ ਦੂਜਾ ਕਿ ਹਰ ਤਕਦੀਰ ਸੇ ਪਹਿਲੇ, ਇਹਦੇ ਵਿੱਚ ਮਾਰਕਸ ਮਨੁੱਖ ਤੋਂ ਮਿੱਥ ਤੱਕ, ਤਾਂ ਕਿਸ ਤਰੀਕੇ ਨਾਲ ਮਾਰਕਸ ਜਿਹੜਾ ਉਹ ਮਿੱਥ ਕਿਵੇਂ ਬਣ ਗਿਆ। ਅੰਮ੍ਰਿਤਾ ਪ੍ਰੀਤਮ ਵੀ, ਸ਼ਿਵ ਕੁਮਾਰ ਬਟਾਲਵੀ ਵੀ ਪੰਜਾਬੀ ਸਾਹਿਤ ਦੇ ਵਿੱਚ, ਬਲਵੰਤ ਗਾਰਗੀ ਵੀ ਵੱਡੀਆਂ ਮਿੱਥਾਂ ਬਣੇ ਹੋਏ ਨੇ। ਮਜ਼ਦੂਰਾਂ ਦੀ ਮਾਤ ਭੂਮੀ ਕਿਹੜੀ ਹੈ, ਮਾਂ ਭੂਮੀ ਕਿਹੜੀ ਹੈ ਮਜ਼ਦੂਰਾਂ ਦੀ, ਇਹ ਵੀ ਮਾਰਕਸਵਾਦੀ ਨਜ਼ਰੀਏ ਤੋਂ ਵੀ ਸਮਝਿਆ ਹੈ ਤੇ ਮਾਰਕਸ ਵਿਰੋਧੀ ਨਜ਼ਰੀਏ ਤੋਂ ਵੀ। ਤਾਂ ਇੱਕ ਵਿਰੋਧ ਵਿਕਾਸੀ ਜਿਹੜੀ ਪਰੰਪਰਾ ਹੈ ਉਸ ਦੇ ਵਿੱਚ ਜਿਹੜਾ ਹੀਗਲ ਨੇ ਜਿਵੇਂ ਕਿਹਾ ਸੀ ਨਾ, ਵਾਦ ਵਿਵਾਦ ਸੰਵਾਦ, ਤਾਂ ਉਸ ਪਰੰਪਰਾ ਦਾ ਵਾਹਕ ਬਣਦਾ Sukhbir. ਬੇਮਿਸਾਲ ਇਤਿਹਾਸਕਾਰ ਵਿਲ ਡਿਊਰੈਂਟ ਦੇ ਵਿਚਾਰ, ਤਾਂ ਇਸ ਦੇ ਵਿੱਚ ਵਿਲ ਡਿਊਰੈਂਟ ਜਿਹੜਾ ਹਿਸਟੋਰੀਅਨ ਹੈ, ਜਿਹੜਾ ਇਤਿਹਾਸਕਾਰ ਹੈ, ਉਸ ਦੇ ਵਿਚਾਰ ਜਿਹੜੇ, ਉਸ ਦੀ ਵਿਚਾਰਧਾਰਾ ਤੇ ਉਸ ਦੀ ਆਲੋਚਨਾ। ਗੇਂਜੀ ਦੀ ਕਹਾਣੀ ਦੇ ਪ੍ਰਸੰਗ ਵਿੱਚ, ਤਾਂ ਗੇਂਜੀ ਦੀ ਕਹਾਣੀ ਤੁਹਾਨੂੰ ਪਤਾ ਹੀ ਹੈ, ਮੇਰਾ ਖਿਆਲ ਇਸ ਦੇ ਬਾਰੇ ਕਿਸੇ ਪਾਠਕ ਨੂੰ ਦੱਸਣ ਦੀ ਲੋੜ ਨਹੀਂ। ਉਸ ਦੇ ਬਾਰੇ ਜਿਹੜਾ ਇਹ ਲੇਖਕ ਆਪਣੇ ਅਨੁਭਵ ਤੇ ਆਪਣੀ ਆਲੋਚਨਾ, ਆਪਣੀ ਤਨਕੀਦ ਪੇਸ਼ ਕਰਦਾ। ਜੰਗ ਤੇ ਅਮਨ, ਸਿਰਜਣਾ ਦਾ ਰਾਹ, ਟੋਲਸਟਾਏ ਦਾ ਸੁਪ੍ਰਸਿੱਧ ਨਾਵਲ ਹੈ, ਤਾਂ ਉਸ ਦੇ ਬਾਰੇ ਵਿਚਾਰ, ਉਸ ਤੋਂ ਅਗਾਂਹ ਕਿਵੇਂ, ਉਸ ਦੀ ਪਿਛੋਕੜ ਕੀ ਹੈ। ਫਰਾਇਡ ਬਾਰੇ ਇਰਵਿੰਗ ਸਟੋਨ ਦਾ ਨਾਵਲ, ਇਰਵਿੰਗ ਸਟੋਨ ਨੇ ਜਿਹੜੇ ਚਿੱਤਰਕਾਰਾਂ ਬਾਰੇ, ਮਹਾਨ ਸ਼ਖਸੀਅਤਾਂ ਬਾਰੇ, ਲੇਖਕਾਂ ਬਾਰੇ ਤੇ ਫਰਾਇਡ ਬਾਰੇ ਨਾਵਲ ਲਿਖਿਆ ਹੈ, ਲਿਖੇ ਹਨ ਇਹਨਾਂ ਬਾਰੇ, ਫਰਾਇਡ ਬਾਰੇ ਵੀ ਹੈ। ਤਾਂ ਉਸ ਫਰਾਇਡ ਬਾਰੇ ਜਿਹੜਾ ਨਾਵਲ ਹੈ ਉਸ ਦੀ ਜਿਹੜੀ ਚਰਚਾ, ਉਸ ਦੇ ਉੱਤੇ ਸੰਵਾਦ, ਉਸ ਦੇ ਬਾਰੇ ਗੱਲਬਾਤ ਕੀਤੀ ਹੈ। ਫਾਊਂਟਨ ਫਾਊਂਟਨ ਹੈਡ ਨੂੰ ਪੜ੍ਹਦੇ ਹਾਂ ਤਾਂ ਐਨ ਰੈਂਡ ਦਾ ਨਾਵਲ ਜਿਹੜਾ ਹੈ ਫਾਊਂਟਨ ਹੈਡ, ਤੇ ਇਸ ਤੋਂ ਇਲਾਵਾ ਉਸ ਦਾ ਨਾਵਲ ਐਟਲਸ ਸ਼ਰਗਡ ਵੀ ਹੈ। ਤਾਂ ਇਹ ਨਾਵਲ ਜਦੋਂ ਪੜ੍ਹਦਾ ਏ ਰਾਈਟਰ, ਲੇਖਕ, ਅਦੀਬ, ਸਾਡਾ ਜਿਹੜਾ ਇਸ ਕਿਤਾਬ ਦਾ ਜਿਹੜਾ ਲੇਖਕ ਹੈ ਸੁਖਨਵਰ Sukhbir, ਤਾਂ ਉਹ ਫਾਊਂਟਨ ਹੈਡ ਕਿਤਾਬ ਜਦੋਂ ਨਾਵਲ ਹੈ ਉਸ ਨੂੰ ਪੜ੍ਹਦੇ ਹਾਂ ਕਿੰਜ ਮਹਿਸੂਸ ਕਰਦਾ ਏ। ਚੈਖਵ ਦੀ ਸੰਖੇਪਤ ਸਵੈ ਜੀਵਨੀ, ਤਾਂ ਉਸਦੀ ਜਿਹੜੀ ਬਰੀਫ ਆਟੋ ਪ੍ਰੀਸਾਈਜ਼ ਜਿਹੜੀ ਆਟੋਬਾਇਓਗ੍ਰਾਫੀ ਆ ਉਸ ਦੇ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ। Likhtum ਜਾਰਜ ਬਰਨਾਰਡ ਸ਼ਾਹ, ਫਿਰ ਬਰਨਾਰਡ ਸ਼ਾਹ ਨੇ ਕੀ ਕੀ ਲਿਖਿਆ ਉਹਦੇ ਬਾਰੇ ਹੈ। ਪਿਕਾਸੋ ਦਾ ਹਾਸ ਵਿਅੰਗ, ਤਾਂ ਉਹ ਵਿਅੰਗ ਕਿਵੇਂ ਚਿੱਤਰਕਾਰੀ ਦੇ ਰਾਹੀਂ ਕਿਵੇਂ ਵਿਅੰਗਕਾਰੀ ਕਰਦਾ ਏ। ਕਲਮ ਦੀ ਸਹਿਜ ਸੌਖੀ ਸਾਧਨਾ, ਤਾਂ ਲਿਖਣਾ ਕਿਵੇਂ ਹੈ ਇਸ ਦੇ ਬਾਰੇ। ਲਾਲ ਬੱਤੀ ਦੇ ਹਨੇਰੇ 'ਚ, ਮਰਦ ਦੀ ਕਾਮੁਕਤਾ, ਖੁੱਲੀ ਕਵਿਤਾ, ਕੁਝ ਵਿਚਾਰ, ਨਵੀਂ ਕਵਿਤਾ ਦੀ ਵਕਾਲਤ, ਬੁਨਿਆਦ ਵੱਡੇ ਕਵੀ ਦੀ, ਇਮਰੋਜ਼ ਦਾ ਕਵਿਤਾ ਸੰਗ੍ਰਹਿ ਰਿਸ਼ਤਾ, ਤੇ ਕਾਵਿਕਤਾ ਵੀ ਹੋਣੀ ਕਵਿਤਾ, ਰੁੱਖਾਂ ਦਾ ਗੀਤ, ਘੋੜਾ ਬਾਦਸ਼ਾਹ ਦਵਿੰਦਰ ਸਤਿਆਰਥੀ ਦਾ ਜਿਹੜਾ ਨਾਵਲ ਹੈ, ਸੂਈ ਬਾਜ਼ਾਰ ਉਸਦਾ ਇੱਕ ਹੋਰ ਨਾਵਲ ਹੈ। ਤਾਂ ਘੋੜਾ ਬਾਦਸ਼ਾਹ, ਜੁਗਤ ਸਵਾਰਨ ਦਾ ਯਤਨ ਤੇ ਲੇਖਕ ਕਿਵੇਂ ਲਿਖਦੇ ਹਨ, ਇਹ ਸਾਰੇ ਜਿਹੜੇ ਲੇਖ ਹਨ ਇਹ ਸਿਰਜਣਾ ਪ੍ਰਕਿਰਿਆ ਦੇ ਨਾਲ ਜੁੜੇ ਹੋਏ ਹਨ ਕਿ ਦੂਜੇ ਲੇਖਕ ਜਿਹੜੇ ਨੇ ਉਹ ਕਿਵੇਂ ਲਿਖਦੇ ਨੇ, ਕਿਉਂ ਲਿਖਦੇ ਆ, ਉਹਨਾਂ ਦੇ ਲਿਖਣ ਦੇ ਵਿੱਚ ਕੋਈ ਕਾਣ ਹੈ ਜਾਂ ਨਹੀਂ ਹੈ। ਭਾਗ ਤੀਜਾ ਖੁਦਾ ਬੰਦੇ ਸੇ ਪੂਛੇ, ਰੱਬ ਨੂੰ ਪੂਜਣ ਦੀ ਥਾਂ ਸਿਰਜਣਾ, ਧਰਮ ਯੋਗੀ, ਕਰਮ ਯੋਗੀ, ਅਧਿਆਤਮਿਕਤਾ ਦਾ ਰੰਗ ਰੂਪ, ਅਨਵੀਸ਼ਕਾ ਨਾਲ ਗੱਲਾਂ ਕਰਦੇ, ਰੱਬ ਦੀ ਭਾਲ ਵਿੱਚ ਰਫੀਕ ਜ਼ਕਰੀਆ, ਨਵੇਂ ਮਨੁੱਖ ਦੀ ਸਿਰਜਣਾ, ਚੀ ਦਾ ਚਮਤਕਾਰ, ਤੇ ਚੀ ਤੁਸੀਂ ਜਾਣਦੇ ਹੀ ਹੋ, ਚੀ ਗਵੇਰਾ ਤੇ ਮਹਾਨ ਚਿੰਤਕ ਕੁਝ ਵਿਚਾਰ। ਤਾਂ ਇਸ ਦੇ ਵਿੱਚੋਂ ਖੁਦਾ ਦੇ ਬਾਰੇ, ਅਧਿਆਤਮਕਤਾ ਬਾਰੇ ਜਾਂ ਅਧਿਆਤਮਕਤਾ ਵਿਰੋਧੀ ਜਿਹੜੇ ਫਿਲਾਸਫਰ ਚਿੰਤਕ ਆ, ਉਹਨਾਂ ਦੇ ਬਾਰੇ ਵਿਚਾਰ ਜਿਹੜੇ ਹਨ ਉਹ ਲੇਖਕ ਪ੍ਰਗਟ ਕਰਦਾ। ਭਾਗ ਚੌਥਾ ਹੈ ਬਤਾ ਤੇਰੀ ਰਜ਼ਾ ਕਿਆ ਹੈ। ਤਾਂ ਇਸ ਦੇ ਵਿੱਚ ਸਾਰਥਕਤਾ ਵਿਚਾਰਾਂ ਦੀ, ਵਿਚਾਰਧਾਰਾਵਾਂ ਦੀ, ਤਾਂ ਵਿਚਾਰ ਤੇ ਵਿਚਾਰਧਾਰਾ ਦਾ ਜਿਹੜਾ ਟਕਰਾਓ ਕਿਤੇ ਕਿਤੇ ਹੈ, ਜਾਂ ਉਸ ਦਾ ਜੋ ਇਸ ਦੇ ਬਾਰੇ ਓਸ਼ੋ ਆਮ ਕਰਕੇ ਲਿਖਦਾ ਹੈ ਕਿ ਜਦੋਂ ਕੋਈ ਵੱਡਾ ਚਿੰਤਕ ਵਿਗਸਦਾ ਹੈ, ਵਿਕਾਸ ਕਰਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈ ਉਸ ਜਿਵੇਂ ਬੁੱਧ ਹੈ ਜਾਂ ਕੋਈ ਵੀ ਵਿਚਾਰਕ ਹੈ, ਤਾਂ ਜਦੋਂ ਉਹ ਆਪ ਬੋਲਦਾ ਜੋ ਉਹ ਵਿਚਾਰ ਤਾਂ ਬੜੇ ਵਧੀਆ ਪਾਏਦਾਰ ਇਨਕਲਾਬੀ ਹੁੰਦੇ ਨੇ, ਪਰ ਉਸੇ ਵਿਚਾਰਧਾਰਾ ਦੇ ਨਾਲ ਜਦੋਂ ਲੋਕ ਜੁੜ ਜਾਂਦੇ ਨੇ ਤਾਂ ਉਹ ਫਿਰ ਇੱਕ ਸੰਸਥਾ ਜਦੋਂ ਬਣ ਜਾਂਦੀ ਹੈ, ਕੋਈ ਵੀ ਧਰਮ ਵਿਸ਼ਵਾਸ ਅਕੀਦਾ ਸੰਸਥਾ ਦਾ ਰੂਪ ਗ੍ਰਹਿਣ ਕਰ ਲੈਂਦਾ, ਤਾਂ ਫਿਰ ਉਹ ਕਿਵੇਂ ਲੋਕਾਂ ਦੇ ਵਿੱਚ ਕਿਵੇਂ ਕ੍ਰਾਂਤੀ ਇਨਕਲਾਬੀ ਵਿਚਾਰ, ਕ੍ਰਾਂਤੀਕਾਰੀ ਵਿਚਾਰਾਂ ਨੂੰ ਦਬਾਉਂਦਾ ਏ। ਬੜਾ ਖੂਬਸੂਰਤ ਇਹ ਨਜ਼ਰੀਆ ਏ। ਕਾਰਲ ਮਾਰਕਸ ਬਾਹਰ ਅੰਦਰ ਝਾਤ, ਭਟਕੇ ਹੋਏ, ਇਨਾਮਾਂ ਸਨਮਾਨਾਂ ਦੀ ਮਾਨ ਮਰਿਆਦਾ, ਮੌਲਿਕਤਾ ਦਾ ਸਹਿਜ ਸੌਖਾ ਔਖਾ ਰਾਹ, ਮਾਂ ਬੋਲੀ ਤੇ ਸਾਹਿਤ ਦੀ ਨਿਸ਼ਕਾਮ ਸੇਵਾ, ਆਮ ਕਰਕੇ ਸੇਵਾ ਸ਼ਬਦ ਵਰਤਿਆ ਜਾਂਦਾ, ਉਸ ਦੇ ਉੱਤੇ ਕਟਾਕਸ਼ ਕਰਦਾ ਲੇਖਕ। ਸਾਹਿਤਕਾਂ ਸਾਹਿਤਕ ਮਹਿਫਲਾਂ ਵਿੱਚ ਗੈਰ ਹਾਜ਼ਰੀ, ਤਾਂ ਜਿਹੜੀਆਂ ਸਾਹਿਤਕ ਮਹਿਫਲਾਂ ਹੁੰਦੀਆਂ ਨੇ, ਸਾਹਿਤ ਸਭਾਵਾਂ ਹੁੰਦੀਆਂ ਨੇ ਜਾਂ ਕਾਵਿ ਮਹਿਫਲਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਹਾਜ਼ਰ ਹੋਣ ਦੇ ਕੀ ਫਾਇਦੇ ਨੇ, ਨੁਕਸਾਨ ਨੇ, ਤੇ ਗੈਰ ਹਾਜ਼ਰ ਹੋਣ ਦੇ ਕੀ ਫਾਇਦੇ ਨੁਕਸਾਨ ਨੇ, ਪਾਠਕਾਂ ਦੀ ਪ੍ਰਸ਼ੰਸਾ ਦੇ ਪ੍ਰਸੰਗ ਵਿੱਚ। ਤਾਂ ਇੰਜ ਅਲੱਗ-ਅਲੱਗ ਨਿੱਕੇ ਨਿੱਕੇ ਲੇਖ ਹਨ, ਕੁਝ ਲੰਬੇ ਲੇਖ ਵੀ ਹਨ, ਬਟ ਬਟੇ ਬਹੁਤ ਹੀ ਜਿਹੜੇ ਰੌਚਿਕ ਨੇ। ਇਹਨਾਂ ਦੇ ਵਿੱਚੋਂ ਨਾ ਜਿਹੜਾ ਸਾਹਿਤ ਨਾਲ ਜੁੜਿਆ ਹੋਇਆ ਵਿਅਕਤੀ, ਸਮਾਜ ਦੇ ਨਾਲ ਜੁੜਿਆ ਹੋਇਆ ਵਿਅਕਤੀ, ਕਲਾ ਦੇ ਨਾਲ ਜੁੜਿਆ ਵਿਅਕਤੀ, ਸਿਆਸਤ ਨੂੰ ਸਮਝਣ ਵਾਲਾ ਜਿਹੜਾ ਵਿਅਕਤੀ ਹੈ ਜਾਂ ਸਮਝਣ ਲਈ ਯਤਨਸ਼ੀਲ ਹੈ ਜਿਹੜਾ ਪਾਠਕ, ਉਸ ਦੇ ਲਈ ਇਹ ਕਿਤਾਬ ਜਿਹੜੀ ਹੈ ਇੱਕ ਸੰਜੀਵਨੀ ਬੂਟੀ ਹੈ, ਇੱਕ ਬ੍ਰਹਮ ਅਸਤਰ ਹੈ, ਜਿਸ ਦੇ ਵਿੱਚੋਂ ਅਨੇਕ ਵਿਚਾਰਧਾਰਾਵਾਂ ਬਾਰੇ, ਅਨੇਕ ਲੇਖਕਾਂ ਬਾਰੇ ਤੁਹਾਨੂੰ ਜਿਹੜੀ ਆ ਉਹ ਸੁੱਧ ਬੁੱਧ ਹਾਸਲ ਹੋਵੇਗੀ। ਨਿੱਕੀਆਂ ਮੋਟੀਆਂ ਗੱਲਾਂ, ਪ੍ਰਸੰਗ ਤੇ ਜਿਹੜੇ ਆਪਾਂ ਕਹਿੰਦੇ ਆ ਨਾ ਕਿ ਅਨੈਕਡੋਟਸ ਜਿਹੜੇ ਨੇ, ਤਾਂ ਉਹ ਨਿੱਕੀਆਂ ਨਿੱਕੀਆਂ ਘਟਨਾਵਾਂ ਜਿਹੜੀਆਂ ਪ੍ਰੇਰਕ ਪ੍ਰਸੰਗ ਨੇ ਜਿਹੜੇ, ਉਹ ਸਾਨੂੰ ਬਹੁਤ ਮਿਲਣਗੇ। ਗੁਸਤਾਖੀਆਂ ਜਿਨ੍ਹਾਂ ਨੂੰ ਕਹਿ ਦਿੰਦੇ ਆ ਕਿ ਉਹ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੁਸਤਾਖੀਆਂ ਜਿਹੜੀਆਂ ਨੇ, ਚੁਟਕਲੇ ਜੁੜੇ ਨੇ, ਵਿਅੰਗ ਜੁੜੇ ਨੇ, ਘਟਨਾਵਾਂ ਜੁੜੀਆਂ ਨੇ, ਉਹ ਸਾਰੇ ਤੁਹਾਨੂੰ ਇਸ ਕਿਤਾਬ ਦੇ ਵਿੱਚੋਂ ਮਿਲਣਗੇ, ਵੱਡੀ ਗਿਣਤੀ ਵਿੱਚ ਮਿਲਣਗੇ। ਦੂਸਰਾ ਜਿਹੜਾ ਹਿੱਸਾ ਕਿਤਾਬ ਦਾ, ਸੋਹਜ ਸਿਰਜਣਾ ਦੀ ਤਸਵੀਰ। ਇਹਦੇ ਅਗਾਂਹ ਤਿੰਨ ਜਿਹੜੇ ਭਾਗ ਨੇ। ਪਹਿਲਾ ਭਾਗ ਹੈ ਕਲਮ ਦਾ ਰਾਹ, ਦੂਜਾ ਭਾਗ ਹੈ ਇੱਕ ਚਿਹਰਾ ਕਈ ਚਿਹਰੇ, ਤੀਜਾ ਭਾਗ ਹੈ ਖਤਨੁਮਾ ਲੇਖ। ਕਲਮ ਦਾ ਰਾਹ ਦੇ ਵਿੱਚ ਉਹ ਕਲਮ ਦੀ ਕਿਰਤ ਕਮਾਈ, ਤਾਂ ਉਹ ਕਿਉਂਕਿ ਜਿਹੜਾ Sukhbir ਹੈ ਉਹ ਇੱਕ ਕੁੱਲਵਰਤੀ ਲੇਖਕ ਹੈ, ਤੇ ਬਹੁਤ ਵਿਧਾਈ ਲੇਖਕ ਆ, ਤਾਂ ਉਹ ਆਪਣੇ ਅਨੁਭਵ ਸਾਂਝੇ ਕਰਦਾ ਹੈ ਤੇ ਦੁਨੀਆ ਦੇ ਹੋਰ ਲੇਖਕ ਜਿਹੜੇ ਕਿ ਕੁੱਲ ਵਕਤੀ ਲੇਖਕ, ਹੋਲ ਟਾਈਮਰ ਜਿਹੜੇ ਨੇ, ਰਾਈਟਰਸ ਰਹੇ ਨੇ। ਹੋਂਦ ਵਿਹੂਣੇ ਲੋ ਲੇਖਕ, ਤਾਂ ਕੁਝ ਲੇਖਕ ਆਪਣੀ ਐਗਜ਼ਿਸਟੈਂਸ ਹੀ ਨਹੀਂ ਉਹਨਾਂ ਦੀ ਹੁੰਦੀ, ਤਾਂ ਉਹ ਕਿਹੋ ਜਿਹੇ ਲੇਖਕ ਹੁੰਦੇ ਆ? ਕੀ ਇਹਦੇ ਵਿੱਚ ਉਹ ਸਿਊਡੋਨਿਮ ਵਾਲੇ ਲੇਖਕ ਨੇ, ਗੁੰਮਨਾਮ ਲੇਖਕ ਨੇ? ਜਿਵੇਂ ਫਿਕਰ ਤੌਂਸਵੀ ਦਾ ਨਾਮ ਕੁਝ ਹੋਰ ਸੀ ਜਦੋਂ ਉਹ ਲਿਖਦਾ ਸੀ, ਹੋਰ ਕੁਝ ਨਾਮ, ਜਾਂ ਕਰਨਲ ਰਣਜੀਤ ਦੇ ਨਾਮ ਦੇ ਹੇਠ ਵੀ ਫਿਕਰ ਤੌਂਸਵੀ ਨਾਵਲ ਲਿਖਦਾ ਰਿਹਾ ਏ। ਬੜੇ ਰੌਚਕ ਕਿੱਸੇ ਨੇ ਦੁਨੀਆ ਦੇ ਵਿੱਚ। ਕਲਮ ਬੁਰਸ਼ ਦਾ ਕੱਚ ਸੱਚ, ਤਾਂ ਜਦੋਂ ਕੱਚ ਦੇ ਨਾਲ ਸੱਚ ਜੁੜ ਜਾਂਦਾ ਜਾਂ ਸੱਚ ਦੇ ਨਾਲ ਕੱਚ ਜੁੜ ਜਾਂਦਾ, ਤਾਂ ਉੱਥੇ ਫਿਰ ਜਿਹੜਾ ਇਹ ਕੱਚ ਸੱਚ ਉਧੜਦਾ ਕਿਵੇਂ ਖਿੱਦੋ ਵਾਂਗ। ਤਾਂ ਇਹ ਲੇਖਕਾਂ ਦੇ ਜਿਹੜੇ ਅਨੁਭਵ ਨੇ ਤੇ ਕਿੱਸੇ ਨੇ ਆ, ਜਿਹੜੇ ਉਹਨਾਂ ਦੇ ਅਫਸਾਨੇ ਨੇ, ਉਹ ਰੌਚਕ। ਲੇਖਕ ਦੀ ਜਾਤ ਕੀ ਹੁੰਦੀ ਹੈ, ਸ਼ਨਾਖਤ ਸ਼ਬਦਾਂ ਦੀ, ਤਾਂ ਉਹ ਜਾਤ ਪਾਤ ਦਾ ਮਸਲਾ ਜਿਹੜਾ ਹੈ ਆਮ ਕਰਕੇ ਜਿਹੜਾ ਜੇ ਤੁਸੀਂ ਲਕੀਰ ਪਰਚਾ ਪੜ੍ਹਦੇ ਰਹੇ ਹੋ ਤਾਂ ਪ੍ਰੇਮ ਪ੍ਰਕਾਸ਼ ਇਸ ਸਵਾਲ ਨੂੰ ਮੁਖਾਤਿਬ ਹੁੰਦਾ ਰਿਹਾ ਹੈ। ਉਸਨੇ ਤਾਂ ਇੱਕ ਪਰਚਾ ਕੱਢਿਆ ਸੀ ਜਾਤ ਬਰਾਦਰੀ ਵਿਸ਼ੇਸ਼ ਅੰਕ, ਉਸ ਦੇ ਵਿੱਚ ਸਾਰੇ ਲੇਖਕਾਂ ਦੀਆਂ ਜਾਤਾਂ ਲਿਖ ਦਿੱਤੀਆਂ ਸੀ, ਗੋਤ ਲਿਖ ਦਿੱਤੇ ਸੀ। ਬਿਨ ਬੋਲੇ ਸ਼ਬਦਾਂ ਦਾ ਕਰਿਸ਼ਮਾ, ਫਾਲਤੂ ਲਫ਼ਜ਼ਾਂ ਦਾ ਜੰਜਾਲ, ਸੋਹਣੀ ਸੁਨੱਖੀ ਮਾਤ ਬੋਲੀ ਬਣੀ ਕੋਝੀ ਕਰੂਪ ਮਾਤ ਭਾਸ਼ਾ, ਮਾਤ ਬੋਲੀ ਦਾ ਮਸਲਾ, ਸੂਖਮ ਹਾਸ ਵਿਅੰਗ ਦੀ ਘਾਟ, ਜੋ ਸਾਡਾ ਠੁੱਲਾ, ਜਿਹੜਾ ਸਾਡਾ ਹਾਸ ਵਿਅੰਗ ਆ ਨਾ, ਵਿਅੰਗ ਆ ਜਿਹੜਾ ਠੁੱਲਾ, ਉਹ ਸੂਖਮਤਾ ਕਿੱਥੇ ਹੁੰਦੀ ਆ ਨਾ। ਪੰਜਾਬੀ ਦੇ ਵਿੱਚ ਆਪਾਂ ਨੇ ਕੋਲੇ ਕੇ ਐਲ ਗਰਗ ਲਿਖਦੇ ਆ, ਨਿੰਦਰ ਘੁਗਿਆਣਵੀ ਨੇ ਲਿਖਿਆ ਇਹ ਵਿਅੰਗ ਕਾਫੀ, ਵੈਸੇ ਉਹ ਵਾਰਤਕ ਦੇ ਵਿੱਚ ਰਾਹੀਂ ਲਿਖਦੇ ਆ ਵਿਅੰਗ, ਉਹਦਾ ਨਾਮ ਵੀ ਵਿਅੰਗ ਨਹੀਂ ਉਹ ਲਿਖਦੇ, ਪਰ ਵਿਅੰਗ ਦਾ ਉਹਦੇ ਵਿੱਚ ਹੁੰਦਾ ਬਾਣ ਹੈ ਨਾ। ਉਵੇਂ ਹੀ ਹਿੰਦੀ ਦੇ ਵਿੱਚ ਹਰੀ ਸ਼ੰਕਰ ਪਾਰਸ਼ਾਈ ਆ ਜਿਹੜਾ, ਉਹਨਾਂ ਦਾ ਨਾਮ ਤੁਸੀਂ ਸੁਣਿਆ ਹੋਵੇਗਾ। ਵੱਡੇ ਵਿਅੰਗਕਾਰ ਜਿਨ੍ਹਾਂ ਨੂੰ ਵਿਅੰਗ ਦੇ ਉੱਤੇ ਜਿਹੜਾ ਸਾਹਿਤ ਅਕੈਡਮੀ ਇਨਾਮ ਮਿਲਦਾ ਏ। ਜੱਟਵਾਦ ਰਾਜਨੀਤੀ ਵਿੱਚ, ਸੰਸਕ੍ਰਿਤੀ ਦੇ ਵਿੱਚ ਬਹੁਤ ਵੱਡਾ ਵਿਸ਼ਾ ਏ, ਬੜਾ ਅਹਿਮ ਵਿਸ਼ਾ ਏ ਜੱਟਵਾਦ। ਪੰਜਾਬ ਸੰਕਟ ਤੇ ਸੰਕਟਗ੍ਰਸਤ ਪੰਜਾਬੀ ਲੇਖਕ, ਜੋ ਸੰਕਟ ਪੰਜਾਬ ਦਾ ਕਦੋਂ ਆਇਆ ਤੇ ਉਸ ਦੇ ਵਿੱਚ ਲੇਖਕਾਂ ਦੇ ਨਾਲ ਕੀ ਬੀਤੀ। ਮੋਢਿਆਂ ਤੇ ਬੈਠੇ ਲੇਖਕ ਗੁਲਵੰਤ ਫਾਰਗ ਦੇ ਨਾਲ ਤੁਹਾਨੂੰ ਪਤਾ ਹੋਵੇਗਾ ਕੀ ਬੀਤਿਆ ਸੀ। ਮੁੱਖ ਬੰਦਾਂ ਦਾ ਮਾਇਆ ਜਾਲ, ਬੜਾ ਰੌਚਕ ਜਿਹੜਾ ਇਹ ਮੁੱਖ ਬੰਦਾਂ ਦਾ ਹੈ ਨਾ, ਸੁਰਜੀਤ ਪਾਤਰ ਜਾਂ ਇੱਕ ਵੱਡਾ ਲੇਖਕ ਜਿਹੜਾ ਸਤਿੰਦਰ ਸਿੰਘ ਨੂਰ ਹੈ, ਹੈਂ ਨੂਰ ਭੂਮਿਕਾਵਾਂ ਲਿਖਣ ਦੇ ਵਿੱਚ ਤੇ ਜਿਹੜੇ ਲਿਖਣ ਦੇ ਵਿੱਚ ਮਸ਼ਹੂਰ ਰਿਹਾ ਹੈ, ਤੇ ਇਸ ਤੋਂ ਇਲਾਵਾ ਉਹਨਾਂ ਨੇ ਭੂਮਿਕਾਵਾਂ ਲਿਖ ਕੇ ਆਪਣੀ ਕਿਤਾਬ ਜਿਹੜੀ ਹੈ ਉਹ ਸੰਪਾਦਿਤ ਕੀਤੀ ਸੀ ਅਤੇ ਇੱਥੋਂ ਤੱਕ ਉਹਨਾਂ ਨੂੰ ਸਾਹਿਤ ਅਕਾਦਮੀ ਇਨਾਮ ਕਿਹੜੀ ਕਿਤਾਬ ਲਈ ਮਿਲਿਆ ਸੀ ਤੁਹਾਨੂੰ ਪਤਾ ਹੀ ਹੋਵੇਗਾ, ਦੱਸਣ ਦੀ ਲੋੜ ਨਹੀਂ। ਪੰਜਾਬੀ ਆਲੋਚਨਾ ਦਾ ਆਧੁਨਿਕ ਮੁਹਾਂਦਰਾ, ਤਾਂ ਪੰਜਾਬੀ ਆਲੋਚਨਾ ਦੇ ਵਿੱਚ ਕਾਣ ਕਿੱਥੇ ਹੈ, ਟੀਰ ਕਿੱਥੇ ਹੈ, ਉਹਨੂੰ ਪਛਾਣਿਆ ਇਸਨੇ। ਤੇ ਜਿਹੜਾ ਲਿਖਣ ਦਾ ਅੰਦਾਜ਼ ਹੈ ਨਾ Sukhbir ਦਾ, ਉਹ ਬੜਾ ਸਿਰਜਣਾਤਮਕ ਹੈ, ਬੜਾ ਰੌਚਿਕ ਹੈ। ਇੰਜ ਨਹੀਂ ਲੱਗਦਾ ਕਿ ਉਹ ਆਲੋਚਨਾ ਵਾਲੀ ਅਕਾਦਮਿਕ ਭਾਸ਼ਾ ਨਹੀਂ ਵਰਤਦੇ, ਭਾਸ਼ਾ ਉਹਨਾਂ ਦੀ ਰੌਚਿਕ ਹੈ, ਸਿਰਜਣਾਤਮਕ ਹੈ, ਬੜੀ ਹਲਕੀ ਫੁਲਕੀ ਹੈ। ਹਲਕੀ ਨਾਲ ਜਦੋਂ ਅਸੀਂ ਫੁਲਕੀ ਸ਼ਬਦ ਲਗਾ ਦਿੰਦੇ ਹਾਂ ਤਾਂ ਉਸਦੇ ਅਰਥ ਜਿਹੜੇ ਹਨ ਉਹ ਬੜੇ ਗੰਭੀਰ ਬਣ ਜਾਂਦੇ ਨੇ। ਸਰਲ ਲਿਖਣਾ ਜਿਹੜਾ ਇਹ ਔਖਾ ਹੁੰਦਾ ਏ। ਦੂਜਾ ਭਾਗ ਹੈ ਜਿਹੜਾ ਇੱਕ ਚਿਹਰਾ ਕਈ ਚਿਹਰੇ, ਇਸ ਦੇ ਵਿੱਚ ਸਾਹਿਤ ਤੇ ਸੱਚ, ਇੱਕ ਮਾਰਕਸ ਦੋ ਮਾਰਕਸ, ਵਿਕਟਰ ਫਰੈਂਕਲ ਦੇ ਬਹਾਨੇ ਕੁਝ ਵਿਚਾਰ, ਜਗਜੀਤ ਆਨੰਦ ਦੇ ਪ੍ਰਸੰਗ ਵਿੱਚ ਕੁਝ ਪ੍ਰਤੀਕਰਮ, ਮਾਰਕਸ ਮਨੁੱਖੀ ਮੁਹਾਂਦਰਾ, ਰਵਿੰਦਰਨਾਥ ਟੈਗੋਰ ਦੇ ਪ੍ਰਸੰਗ ਵਿੱਚ ਕੁਝ ਵਿਚਾਰ, ਬਲਰਾਜ ਸਾਹਨੀ, ਅਹਿਲ ਅਡੋਲ, ਪਿਆਰ ਦਾ ਫੁੱਲ, ਅਚਨਚੇਤ ਚੇਤੇ ਕਰਦਿਆਂ, ਸੁਕੀਰਤ ਤੇ ਜਤਿੰਦਰ ਪੰਨੂ ਦਾ ਸਤਸੰਗ ਸਾਥ ਮਾਣਦਿਆਂ, ਜਗਤਾਰ ਨਾਲ ਮੁਲਾਕਾਤ ਪੜ੍ਹਨ ਤੇ ਕੁਝ ਵਿਚਾਰ, ਧ੍ਰਿਤਰਾਸ਼ਟਰ ਐਸ ਤਰਸੇਮ ਗੋਇਲ ਦੂਰ ਵੀ ਨੇੜੇ ਵੀ ਤੇ ਲੇਖਕ ਬਿੰਬ ਪ੍ਰਤੀਬਿੰਬ। ਸਾਹਿਤ ਦੇ ਵਿੱਚ ਸਕੈਂਡਲ ਵੀ ਹੁੰਦੇ ਨੇ, ਚੁਗਲੀਆਂ ਵੀ ਹੁੰਦੀਆਂ ਨੇ। ਤਾਂ ਉਹ ਜੋ ਚੁਗਲੀ ਸੱਭਿਆਚਾਰ ਹੈ, ਕੁਝ ਲੋਕਾਂ ਨੂੰ ਉਹ ਬਹੁਤ ਹੀ ਵਧੀਆ ਲੱਗਦਾ ਹੈ। ਹਿੰਦੀ ਦੇ ਵਿੱਚ ਰਪਟੀਲੇ ਰਾਜਪਥ ਜੇ ਤੁਸੀਂ ਇੰਦਰਾ ਦਾਂਗੀ ਦਾ ਪੜ੍ਹਿਆ ਹੋਵੇ, ਜੇ ਤੁਸੀਂ ਖਿੱਦੋ ਨਾਵਲ ਪੜ੍ਹਿਆ ਹੋਵੇ ਜਸਵੀਰ ਭੁੱਲਰ ਦਾ, ਮੁਰਗਾਬੀਆਂ ਨਾਵਲ ਪੜ੍ਹਿਆ ਹੋਵੇ ਜਸਵਿੰਦਰ ਪੰਜਾਬੀ ਦਾ, ਤਾਂ ਮੇਰਾ ਖਿਆਲ ਹੈ ਕਿ ਤੁਹਾਨੂੰ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਪੰਜਾਬੀ ਸਾਹਿਤ ਦੇ ਵਿੱਚ ਗੁਰਬਚਨ ਭੁੱਲਰ ਦਾ ਇੱਕ ਨਾਵਲ ਆਇਆ ਸੀ ਅੰਮ੍ਰਿਤਾ ਪ੍ਰੀਤਮ ਦੇ ਉੱਤੇ। ਭਾਗ ਤੀਜਾ ਖਤਨੁਮਾ ਲੇਖ। Sukhbir ਲੰਮੇ ਖੱਤ ਲਿਖਦਾ ਸੀ ਦੋਸਤਾਂ ਨੂੰ, ਮਿੱਤਰਾਂ ਨੂੰ, ਅਦੀਬਾਂ ਨੂੰ, ਪਾਠਕਾਂ ਨੂੰ, ਆਪਦਿਆਂ ਨੂੰ। ਇੱਕ ਰਚਨਾ ਵੰਨਗੀ ਖਤਨੁਮਾ ਲੇਖ। ਤਾਂ ਖਤਨੁਮਾ ਲੇਖ ਵੀ ਇੱਕ ਰਚਨਾ, ਇੱਕ ਸਿਰਜਣਾ ਵੰਨਗੀ ਬਣ ਗਈ। ਜਿਵੇਂ ਨਾਵਲ ਹੈ ਇੱਕ ਵੰਨਗੀ ਹੈ, ਇੱਕ ਵਿਧਾ ਹੈ। ਸਕੂਲਾਂ ਵਿੱਚ ਸਿੱਖਿਆ ਪ੍ਰਣਾਲੀ, ਛਪਾਈ ਕਲਾ, ਲਿਖਣ ਕਲਾ, ਅਗਾਂਹਵਧੂ ਸਾਹਿਤ ਦਾ ਪ੍ਰਤੀਨਿਧ ਪਰਚਾ, ਸਮਾਜਵਾਦੀ ਮੁਲਕਾਂ ਵਿੱਚ ਉਥਲ-ਪੁਥਲ ਕੁਝ ਵਿਚਾਰ, ਲੇਖਕ ਦੀ ਪ੍ਰਤੀਬੱਧਤਾ, ਜਸ਼ਨ ਜਾਰੀ ਹੈ। ਜਦੋਂ Sukhbir ਲਿਖ ਰਿਹਾ ਸੀ, ਧੜਾ ਧੜ ਲਿਖ ਰਿਹਾ ਸੀ, ਉਦੋਂ ਪੰਜਾਬ ਦੇ ਵਿੱਚ ਜਿਹੜੀ ਨੈਕਸਲਾਈਟ ਮੂਵਮੈਂਟ ਹੈ, ਨਕਸਲਬਾੜੀ ਮੂਵਮੈਂਟ ਲਹਿਰ ਜਿਹੜੀ ਆ ਰਹੀ ਹੈ, ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਖਾਲਿਸਤਾਨੀ ਲਹਿਰ ਵੀ ਰਹੀ ਹੈ, ਤਾਂ ਉਹ ਮਾਰਕਸ ਬਾਰੇ ਜਾਂ ਜੋ ਸਿੱਖ ਲਹਿਰ ਹੈ ਉਸ ਦੇ ਬਾਰੇ, ਖਾਸ ਕਰਕੇ ਮਾਰਕਸਵਾਦੀ ਲਹਿਰ ਬਾਰੇ, ਮਾਰਕਸ ਬਾਰੇ ਜਿਹੜਾ ਹੈ ਸਮਾਜਵਾਦੀ ਮੁਲਕ ਹੈ ਜਿਹੜੇ ਉਹਨਾਂ ਦੇ ਬਾਰੇ ਕਾਫੀ ਵਿਚਾਰਧਾਰਾ ਜਿਹੜੀ ਹੈ ਉਸਨੇ ਆਪਣੇ ਵਿਚਾਰ ਜਿਹੜੇ ਨੇ ਉਹ ਸਪਸ਼ਟ ਰੂਪ ਦੇ ਵਿੱਚ ਪੇਸ਼ ਕੀਤੇ ਨੇ। ਪਰ ਲੇਖਕ ਕਿਹੜੀ ਧਿਰ ਨਾਲ ਖੜਾ ਇਹ ਤੁਸੀਂ ਤੁਹਾਨੂੰ ਇਸ ਵੀਡੀਓ ਵਿੱਚ ਨਹੀਂ ਦੱਸਾਂਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿਰਫ ਕਿਤਾਬ ਦੇ ਨਾਲ ਜਾਣ ਪਛਾਣ ਕਰਾਵਾਂਗੇ। ਇੱਕ ਹੋਰ ਅਗਲੀ ਵੀਡੀਓ ਲੈ ਕੇ ਅਸੀਂ ਛੇਤੀ ਆਵਾਂਗੇ, ਉਸ ਦੇ ਵਿੱਚ ਜਿਹੜਾ ਹੈ ਇਸ ਕਿਤਾਬ ਦੇ ਵਿੱਚ ਜਿਹੜੀਆਂ ਵਧੀਆ ਰੌਚਿਕ ਅਹਿਮ ਗੱਲਾਂ ਨੇ ਉਹਨਾਂ ਦੇ ਬਾਰੇ ਤੇ ਜਿਹੜੀਆਂ ਇਸ ਕਿਤਾਬ ਦੇ ਵਿੱਚ ਘਾਟਾਂ ਨੇ ਉਹਨਾਂ ਦੇ ਨਾਲ ਵੀ ਤੁਹਾਡੀ ਜਾਣ ਪਛਾਣ ਕਰਾਵਾਂਗੇ। ਖੈਰ ਅੱਗੇ ਵਧੀਏ। ਜਸ਼ਨ ਜਾਰੀ ਹੈ ਤੋਂ ਪੱਤਰਿਕਾ ਕੱਢਣ ਬਾਰੇ ਸੁਝਾਅ। ਫੇਰ ਉਸਦਾ ਪੱਤਰਿਕਾ ਚੰਨ ਆਸਮਾਨ 'ਚ ਵੀ ਹੁੰਦਾ ਤੇ ਦਿਲ ਵਿੱਚ ਵੀ। ਜਗਜੀਤ ਆਨੰਦ ਨਾਲ ਗੱਲਾਂ ਕਰਨ ਦੇ ਬਹਾਨੇ ਇੱਕ ਖੱਤ, ਪੰਜਾਬੀ ਭਾਸ਼ਾ ਬਾਰੇ ਲਿਖੋ। ਲੰਮੇ ਅਰਸੇ ਬਾਅਦ ਪੱਤਰਿਕਾ ਵੱਖਰੀ ਕਿਸਮ ਦੀ ਹੋਵੇ, ਭਗਤ ਸਿੰਘ ਬਾਰੇ ਕੁਝ ਵਿਚਾਰ। ਵਰਤਮਾਨ ਬਰੈਕਟ ਵਿੱਚ ਹੁਣ, ਵਰਤਮਾਨ ਹੁਣ ਵਿੱਚ ਵਿਚਰਦਿਆਂ ਨਿਡਰ ਤੇ ਨਿਝੱਕ ਹੋ ਕੇ ਲਿਖਦੇ ਹਾਂ, ਕੋਈ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ। ਸੌਖਾ ਲਿਖਣਾ ਬਹੁਤ ਔਖਾ ਹੈ। ਸੋਚਣ ਸਮਝਣ ਲਈ ਇੱਕ ਖੱਤ ਸ਼ੀਰੀਨ ਇਬਾਦੀ ਦੀ ਇੰਟਰਵਿਊ ਦੇ ਪ੍ਰਸੰਗ ਵਿੱਚ, ਤੇ ਆਖਰੀ ਜਿਹੜਾ ਖੱਤ ਹੈ ਉਹਨਾਂ ਦਾ ਚਿੱਤਰਕਲਾ ਤੋਂ ਲੇਖਣ ਕਲਾ ਵਿੱਚ। ਕੀ Sukhbir ਪਹਿਲਾਂ ਚਿੱਤਰਕਾਰ ਸੀ? ਇਸ ਸਵਾਲ ਦਾ ਜਵਾਬ ਇਸ ਲੇਖ ਦੇ ਵਿੱਚੋਂ, ਇਸ ਖਤਨੁਮਾ ਲੇਖ ਵਿੱਚੋਂ ਮਿਲ ਜਾਵੇਗਾ। ਤਾਂ ਇਹ ਹੈ Sukhbir ਦੀ ਕਿਤਾਬ Likhtum Sukhbir. ਕਿਤਾਬ ਜਿਹੜੀ ਹੈ, ਰੇਟ ਜਿਹੜਾ ਇਸ ਦੀ ਕੀਮਤ ਜਿਹੜੀ ਆ ਉਹ ਇਸ ਦੇ ਉੱਤੇ ਅੱਠ ਸੌ ਪੰਜਾਹ ਰੁਪਏ ਲਿਖੀ ਗਈ ਹੈ, ਤੇ ਕਿਤਾਬ ਪਰ ਜਿਹੜਾ ਮੁੱਲ ਹੈ ਉਹ ਇਸ ਤੋਂ ਦੁੱਗਣਾ ਤਿੱਗਣਾ ਦੇ ਜਾਂਦੀ ਹੈ। ਤਾਂ ਪਰਿਵਾਰ ਸਮੇਤ ਜੇ ਤੁਸੀਂ ਫਿਲਮ ਜਾ ਕੇ ਦੇਖਦੇ ਹੋ ਥੀਏਟਰ ਦੇ ਵਿੱਚ, ਤੇ ਜਿੰਨਾ ਖਰਚਾ ਉੱਥੇ ਆਊਗਾ, ਫਿਰ ਤੁਹਾਨੂੰ ਜਾਣ ਆਉਣ ਦਾ ਖਰਚਾ ਆਵੇਗਾ, ਤੇ ਫਿਰ ਤੁਸੀਂ ਉੱਥੇ ਖਾਓਗੇ ਪੀਓਗੇ, ਤੇ ਉਸ ਦੀ ਬਜਾਏ ਇੱਕ ਕਿਤਾਬ ਤੁਸੀਂ ਸਾਰਾ ਟੱਬਰ ਪੜ੍ਹੋ ਤੇ ਕਿਤਾਬ ਫਿਰ ਨਵੀਂ ਨਰੋਈ ਤੁਹਾਡੇ ਤੁਹਾਡੀ ਅਲਮਾਰੀ ਦਾ ਸ਼ਿੰਗਾਰ ਰਹੇਗੀ। ਤੇ ਇਹ ਕਿਤਾਬ ਜਿਹੜੀ ਆ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਹਰੇਕ ਪੰਜਾਬੀ ਪਾਠਕ ਨੂੰ ਇਹ ਕਿਤਾਬ ਤੇ ਅਜਿਹੀਆਂ ਹੋਰ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਕਲਾ, ਸਾਹਿਤ, ਸਮਾਜ ਤੇ ਸਿਆਸਤ ਬਾਰੇ ਵਧੀਆ ਗੱਲਾਂ ਸੁਣਨ ਦੇ ਲਈ, ਸੂਖਮ ਗੱਲਾਂ ਸੁਣਨ ਦੇ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ।